ਸਤਿ ਸ੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣਾ ਨਵਾਂ ਵਲੌਗ ਦੀ ਵਿੱਚ। ਹੋ ਗਿਆ ਜੀ, ਹੋਰ ਏਰੀਏ 'ਚ ਪਹੁੰਚ ਗਿਆ ਥੋੜ੍ਹਾ ਜਿਹਾ ਵੀ, ਯਾਨੀ ਕਿ ਤੁਹਾਨੂੰ ਜਿੱਥੇ ਤੇ ਆਪਾਂ ਵੀਡੀਓ ਪਾਈ ਸੀ, ਉਹ ਉਸ ਏਰੀਏ ਜਾਣਾ ਸੀ। ਉੱਥੇ ਆਪਾਂ ਨੇ ਥੋੜ੍ਹਾ ਜਿਹਾ ਉਹਨਾਂ ਨੇ, ਕਿਉਂਕਿ ਇੱਕ ਤਾਂ ਦਿਨ ਤਾਂ ਵੈਸੇ ਆਪਣਾ ਜਿਹੜਾ ਉਹਨਾਂ ਨੇ ਆਪਣੇ ਨਾਲ ਕਰਾਰ ਕੀਤਾ, ਆਪਾਂ ਉਸੇ ਦਿਨ ਮਸ਼ੀਨ ਤਾਂ ਪਹੁੰਚਾਣੀ ਸੀ। ਉਹ ਤੇ ਉਹ ਬੰਦੇ ਕਹਿੰਦੇ ਕਿ ਅੱਜ ਨਹੀਂ, ਤੁਸੀਂ ਕੱਲ੍ਹ ਨੂੰ ਆਇਆ ਜੀ, ਕਿਉਂਕਿ ਮੌਸਮ ਖਰਾਬ ਹੋਣ ਕਾਰਨ ਉਹਨਾਂ ਨੇ ਮਸ਼ੀਨ ਹੋਰ ਲਾ ਲਈ ਹੈ। ਕੋਈ ਆਪਣਾ ਵੀਰ ਘੱਟ ਰੇਟ ਤੇ ਮਿਲ ਗਿਆ ਹੋਊਗਾ ਉਹਨਾਂ ਨੂੰ, ਕਿਉਂਕਿ ਆਪਾਂ ਤਾਂ 1000 ਕੀਤਾ ਸੀ, ਮੈਨੂੰ ਕਹਿੰਦਾ 750 ਨੂੰ ਮਸ਼ੀਨਾਂ ਚੱਲਦੀਆਂ, 700 ਨੂੰ ਚੱਲਦੀਆਂ। ਮੈਂ ਕਿਹਾ ਚਲੋ ਠੀਕ ਹੈ, ਤੇਰੀ ਇੱਛਾ ਹੈ। ਯਾਨੀ ਕਿ ਆਪਾਂ ਗੱਲ ਪੱਕੀ ਕਰਕੇ ਆਏ ਸੀ ਕਿ ਇੰਨੀ ਤਰੀਕ ਨੂੰ ਅਸੀਂ ਆਵਾਂਗੇ। ਉਹ ਕਹਿੰਦਾ ਚਲੋ ਕੋਈ ਗੱਲ ਨਹੀਂ। ਤੇ ਆਪਾਂ 1000 ਨਾਲ ਗੱਲ ਕੀਤੀ, ਉਹ ਕਹਿੰਦਾ ਮੈਨੂੰ 700 ਨੂੰ ਮਿਲ ਗਈ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਲਾ ਲੈ, 700 ਨੂੰ ਮਿਲ ਗਿਆ। ਆਪਾਂ ਹੁਣ ਜੀ ਹੋਰ ਏਰੀਏ 'ਚ ਗਏ ਚਲੇ, ਕਿਉਂਕਿ ਆਪਣੇ ਕੋਲ ਏਰੀਆ ਹੈਗਾ ਤਕਰੀਬਨ, ਉਹ ਪਿੱਛੇ ਮਸ਼ੀਨ ਚੱਲ ਰਹੀ ਆ, ਇਹਦੇ ਵਿੱਚ ਘਾਹ ਘੂਹ ਵੀ ਹੈਗਾ, ਉੜਦ ਵੀ ਬਹੁਤ ਆ। ਇਹ ਕਹਿੰਦੇ ਆ ਕਿ ਸਾਡੇ ਪਿੰਡ ਵਿੱਚ ਮਸ਼ੀਨ ਪਹਿਲੀ ਵਾਰੀ ਆਈ ਆ, ਯਾਨੀ ਕਿ ਜਦੋਂ ਦਾ ਆਪਣਾ ਪਿੰਡ ਆ, ਜ਼ਿੰਦਗੀ 'ਚ ਪਹਿਲੀ ਵਾਰ ਮਸ਼ੀਨ ਆਈ ਹੈ ਇਸ ਪਿੰਡ ਦੇ ਵਿੱਚ, ਉਹ ਵੀ ਆਪਾਂ ਲੈ ਕੇ ਆਏ। ਤੇ ਕਹਿੰਦੇ ਕੰਮ ਵਧੀਆ ਕਰੀਏ, ਅੱਗੇ ਤੋਂ ਹੋਰ ਵੀ ਮੰਗਾਵਾਂਗੇ ਮਸ਼ੀਨ, ਵੀ ਤੇਰੇ ਛੋਲੇ ਤੇ ਮੰਗਾਵਾਂਗੇ ਤੇ ਕਣਕ ਵਿੱਚ, ਮੂੰਗੀ ਤੇ ਵੀ ਆਇਆ ਕਰ। ਤੇ ਕਹਿੰਦੇ ਜੇਕਰ ਤੂੰ ਗੰਦ ਮਾਰ ਕੇ ਜਾਵੇਂਗਾ, ਫਿਰ ਨਹੀਂ ਤੈਨੂੰ ਬੁਲਾਉਣਾ ਕਿਸੇ ਕੰਮ 'ਚ ਵੀ। ਤੇ ਆਪਾਂ ਹੁਣ ਤੁਹਾਨੂੰ ਵਢਾਈ ਵੀ ਦਿਖਾਉਂਦੇ ਤੇ ਤੁਹਾਨੂੰ ਕੰਬਾਈਨ ਵੀ ਦਿਖਾਉਂਦੇ, ਏਰੀਆ ਦਿਖਾਉਂਦੇ, ਕਿਹੜੇ ਏਰੀਏ 'ਚ ਹੈਗੇ ਆ। ਤੇ ਅਸੀਂ ਨਾਂ ਨਹੀਂ ਦੱਸਣਾ, ਕਿਉਂਕਿ ਅੱਗੇ ਇੱਕ ਵਾਰੀ ਮੈਂ ਵੀਡੀਓ ਪਾਈ ਆ, ਉਹ ਇੱਥੇ ਮੇਰਾ ਵੀਰ ਕੋਈ ਘੱਟ ਰੇਟ ਕਰਕੇ ਤੇ ਵੱਢ ਵੁੱਢ ਆਉਂਦੇ ਆ। ਉਹਦੇ ਕਰਕੇ ਆਪਾਂ ਤੁਹਾਨੂੰ ਦੱਸ ਨਹੀਂ ਸਕਦੇ ਕਿੱਥੇ ਆ। ਉੱਦਾਂ ਤੁਹਾਨੂੰ ਏਰੀਆ ਦਿਖਾਉਂਦੇ ਤੇ ਤੁਹਾਨੂੰ ਆਪਾਂ ਦੱਸਾਂਗੇ ਬਾਅਦ ਜਦੋਂ ਸੀਜ਼ਨ ਖਤਮ ਹੋ ਗਿਆ ਕਿ ਕਿੱਥੇ ਚੱਲਦੇ ਆ। ਆਪਣੇ 4 ਦਿਨ ਕੰਮ ਚੱਲੂਗਾ ਜੀ। ਤੇ ਰੋਟੀ ਆ ਗਈ ਜੀ ਆਪਣੀ। ਸਾਹਮਣੇ ਆ ਗਈ ਜੀ ਬੰਦਾ ਰੋਟੀ ਲੈ ਕੇ। ਇੱਥੋਂ ਰੋਟੀ 30 ਕਿਲੋਮੀਟਰ ਤੋਂ ਆਉਂਦੀ ਆ। ਤੇ ਇੱਧਰ ਗੋਰਾ ਬਾਈ ਚਲਾ ਰਿਹਾ ਮਸ਼ੀਨ, ਬੱਦਲ ਵੀ ਉੱਪਰ ਥੋੜ੍ਹੇ ਥੋੜ੍ਹੇ ਹੋ ਰਹੇ ਆ। ਉੱਧਰ ਚੱਲੀਏ ਆਪਾਂ ਕਿੱਕਰ ਦੇ ਉੱਧਰ। ਆ ਦੇਖੋ ਜੀ, ਇਹਦੇ ਵਿੱਚ ਥੋੜ੍ਹਾ ਜਿਹਾ ਗੰਦ ਜਿਹਾ ਵੀ ਹੈਗਾ ਤੇ ਮਾਂਹ ਵੀ ਚੰਗੇ ਆ, ਚੰਗੀ ਚੰਗੀ ਕਿਸਮ ਦੇ ਆ। ਤੇ ਥੋੜ੍ਹੇ ਥੋੜ੍ਹੇ ਕਢਾਈ ਗੋਰੀ ਅੱਗੇ ਉੱਧਰ ਗੰਦ ਹੀ ਬੜਾ, ਚਿੱਬੜ ਬਹੁਤ ਜ਼ਿਆਦਾ ਇੱਥੇ ਚਿੱਬੜ ਆ। ਤੇ ਆਹ ਦੇਖੋ ਜੀ, ਉੜਦ ਹੀ ਉੜਦ ਹੈ। ਤਕਰੀਬਨ ਆਪਣੇ ਕੋਲ 3 ਦਿਨ ਦਾ ਕੰਮ ਹੈਗਾ ਜੀ ਇੱਥੇ, 3 ਜਾਂ 4 ਦਿਨ ਦਾ। ਇੱਥੋਂ ਵੱਢ ਕੇ ਫਿਰ ਉਸ ਨਾਲ ਦੇ ਪਿੰਡ ਜਾਣਾ, ਯਾਨੀ ਕਿ ਇੱਥੇ ਨੇੜੇ ਹੀ ਲਾਗੇ। ਏਰੀਆ ਤੁਸੀਂ ਦੇਖੋ ਵੀ ਕਿਹੜਾ ਏਰੀਆ, ਜਿਹੜੇ ਮੇਰੇ ਵੀਰ ਕੋਈ ਆਏ ਆ, ਉਹਨਾਂ ਨੂੰ ਪਤਾ ਚੱਲ ਜੂਗਾ ਕਿਹੜੇ ਏਰੀਏ 'ਚ ਹੈਗਾ। ਬਾਕੀ ਆਪਾਂ ਦੱਸਣਾ ਨਹੀਂ ਹੋਣਾ, ਅੱਗੇ ਦੱਸ ਦੱਸ ਕੇ ਨਾ ਬਹੁਤ ਕੁਝ ਦੱਸਿਆ ਮੈਂ ਕਿ ਫਲਾਨੀ ਥਾਂ ਸੇ ਹੈਗੇ, ਉੱਥੇ ਹੈਗੇ, ਕਿਉਂਕਿ ਦੱਸਦੇ ਆ ਫਿਰ ਬੰਦਾ ਰੇਟ ਆਪਾਂ ਨੂੰ ਕੰਮ ਦੀ ਨਹੀਂ, ਕੋਈ ਮਸ਼ੀਨ ਦਾ ਕੰਮ ਹੈਗਾ, ਆਪਾਂ 30-40 ਵੀ ਅੱਗੇ ਦਵਾ ਸਕਦੇ ਹਾਂ। ਬਾਕੀ ਕੰਮ ਦੀ ਗੱਲ ਨਹੀਂ, ਗੱਲ ਇਹ ਆ ਕਿ ਬੰਦੇ ਦੁਬਾਰਾ ਰੇਟ ਕੱਟ ਕਰਕੇ ਵੱਢ ਜਾਂਦੇ ਆ ਉੱਥੇ, ਉਹ ਚੱਕਰ ਉਹੀ ਪੈਂਦਾ, ਹੋਰ ਕੋਈ ਚੱਕਰ ਨਹੀਂ ਹੈਗਾ। ਇੱਧਰ ਏਰੀਆ ਵੀ ਤੁਹਾਨੂੰ ਦਿਖਾ, ਏਰੀਆ ਪੂਰਾ ਸਾਫ਼ ਹੈ ਜੀ, ਕੋਈ ਪੱਥਰ ਵਗੈਰਾ ਨਹੀਂ ਹੈਗਾ ਇਸ ਏਰੀਏ 'ਚ। ਦੇਖੋ ਜੀ, ਕਿਸੇ ਤਰ੍ਹਾਂ ਦਾ ਕੋਈ ਵੀ ਪੱਥਰ ਨਹੀਂ ਹੈ, ਬਿਲਕੁਲ ਸਾਫ਼ ਏਰੀਆ। ਕੋਈ ਛੋਟਾ ਮੋਟਾ ਤਾਂ ਹੁੰਦਾ ਹੀ ਹੈ, ਤੁਹਾਨੂੰ ਪਤਾ ਹੀ ਕਿਤੇ ਨਾ ਕਿਤੇ। ਤੇ ਮਸ਼ੀਨ ਚਲਾ ਰਿਹਾ ਜੀ ਗੋਰਾ। ਅੱਜ ਆਪਾਂ ਇਹਨਾਂ ਨੂੰ ਸੈਲਫ ਵੀ ਲੈ ਤੇ ਆ ਨਵਾਂ, ਤੇ ਡੈਕ ਵੀ ਲੈ ਤੀ, ਚਾਰਜਰ ਵੀ ਲੈ ਤਾ, ਕਿਉਂਕਿ ਸੈਲਫ ਆਪਾਂ ਇੱਕ ਸਾੜ ਲਿਆ ਸੀ, ਉਹਦੇ ਕਰਕੇ ਹੁਣ ਨਵਾਂ ਲੈ ਕੇ ਆਏ ਸੈਲਫ। ਤੇ ਮਸ਼ੀਨ ਵੀ ਤੇਜ਼ ਚਲਾ ਰਿਹਾ, ਕਿਉਂਕਿ ਥੋੜ੍ਹਾ ਜਿਹਾ ਇੰਜਣ ਧੂੰਆਂ ਮਾਰ ਰਿਹਾ ਮਾੜੀ ਮਾੜੀ ਲਾਸਰ ਜੀ। ਉਹ ਇਹਦਾ ਕਾਰਨ ਹੈ ਕਿ ਇਹਦੇ ਵਿੱਚ ਆਹ ਚੀਜ਼ਾਂ ਜਿਹੜੀਆਂ ਹੈਗੀਆਂ ਬਲੂ ਜਿਹਾ, ਇਹ ਬਹੁਤ ਲੋਡ ਲੈਂਦਾ, ਕਿਉਂਕਿ ਟਾਹਣੀਆਂ ਦਾ ਹੈਗੀਆਂ ਇਹ।
ਤੇ کھاندے جی روٹی۔ ایدھر سامنے ٹریکٹر آ۔ ایتھے آپاں پہلے 2-3 دن لا کے گئے سی اس ایریے چ، تے ہن آپاں فیر آ گئے دوبارہ۔ آپاں وڈھ رہے جی ایدھر تقریباً بلو وغیرہ ہیگا، بلو جیہا ہیگا، یعنی کہ جھاڑ بوٹیاں جیہیاں ہیگیاں۔ ایہدے وچ ہے کچھ وی نہیں۔ تہانوں دکھاندے آں، نہ ایہدے وچ مانہہ نیں، نہ مونگی آ، نہ کوئی ہور چیز اے ایہدے وچ۔ ایہدے وچ صرف گھاہ اے تے آہ چیز ہیگی آ، آہ اک بلو جیہا ہیگے آ۔ ایہدے وی آپاں نوں پیسے ملن گے جی، جیویں کہ 4 وگھے لائی، 4000 روپیہ ملوگا وگھے دا، 4 کنالاں دا 1000 روپیہ ملوگا ریٹ۔ تے ایہہ چیزاں وی دیکھو، ایتھے لوک ایہہ وی وڈھاؤندے آ، کیونکہ ایہہ کھیت آ، ایہدے توں بعد ایہدے وچ چھولے دی بجائی ہونی آ، جیویں کہ چنے دی جاں چھولے ہو گئے، ایہہ چیزاں، چنا چھولا اکو ہی ہوندی اے، اوہدی بجائی ہونی آ ہن۔ اوہدے کر کے لوک کاہلے پئے، کہندے وی نہ تے ایتھے لیبر ملدی آ کتے، ایہہ وڈھا کے تے اوہدے نال مشین پھرا داں گے، اوہ چنگا۔ تے ایہدے کر کے مشین آ دیکھو، ایہدے وچ کچھ وی نہیں ہے، ایداں دی کوئی گل بات نہیں ہیگی۔ تے ایدھر گورا پچھے بھج رہیا، ایس پاسے بھریا گیا پچھوں۔ بڑی ہمت ماری۔ اور آئے آ۔ ہن ماڑا سمجھا نا، تھوڑا جیہا اتاں رکھ لے، ایہدے وچ کوئی کیہڑا کوئی چھولے ہیگے نیں وچ، وی تھلوں وڈھی تریا آؤنا۔ توں نال دوجیاں نوں بھکائی لوانا۔ ایڈا جدل بندہ۔ وی توں اتاں رکھ لیندے، کوئی چھولے ہیگے نیں، کچھ دسدا وچ ایہدے تینوں مونگی جاں مانہہ؟ وڈھن دا مطلب بلو ہی نیں، تے ماڑے اچا رکھ لے تاں کی ہو جائے گا؟
آکھاں میں لگاٹ پا دے۔
لگاوٹ پاندے گل وی اتاں رکھ لے ماڑا جیہا، وی ایہہ تاں نہیں اوتھے رکھنا۔ اوہنوں ہن آکھ کے وی آئے نیں، فیر وی اوتھے کٹر کر لیا۔ ایہدے ہتھاں چ خیر دم دم نہیں ہیگا، کی چکر اے؟ جبھیا پیا مینوں لگدا ہنے ہی۔ وی تھوڑا جیہا اتاں رکھی آ توں، آپاں اوہدا گھاہ اکٹھا کر کے دینا اوہنوں۔ تے تھلوں اینا رگڑن دا کی فائدہ کی اے؟ کوئی ہیگا کوئی فائدہ ایہدا؟ کوئی ماڑا ماڑا ایدھر میرے ول دھیان دے، کوئی ہے فائدہ؟ کوئی نہیں نا ہیگا۔ اوہی گل وی ماڑا اپر رکھی آ، ایہدے چ کوئی فرق نہیں پینا۔ ایتھے جی آپاں آ وڈھنے 4 وگھے، فیر اس توں بعد جا رہے، تھوڑی جیہی دور جا رہے، یعنی کہ ایتھوں 5-6 کلے واٹ جا رہے، اوتھے ہیگا جی 20 کو وگھے، اوہ وڈھاں گے آپاں۔ ہیں؟ کیویں؟
ویڈیو لانی میں بنائی ہے نا۔
اتاں رکھیں ماڑا اتاں۔
ਮੈਨੂੰ ਪਾਣੀ ਦੇ ਦੀਂ ਚੰਗਾ। ਇਹ ਵੀ ਆਪਣੇ ਬੰਦੇ ਆਪ ਹੀ ਲੱਗ ਰਿਹਾ, ਗੇਟ ਗੂਟ ਜਿਹਾ ਖੋਲ੍ਹ ਰਿਹਾ। ਇੱਧਰ ਸਾਹਮਣੇ ਕੰਬਾਈਨ ਆਈ ਖੜੀ ਆ, ਉਹ ਮਾਲਕ ਸਾਹਿਬ ਉੱਤੇ ਬੈਠੇ ਆ, ਉਹ ਦੇਖ ਰਿਹਾ ਕੰਮ ਕਿਵੇਂ ਹੋ ਰਿਹਾ ਹੈ। ਤੇ ਇੱਧਰ ਆ ਬੰਦੇ ਦੋ ਕੰਮ ਕਰ रहा है। और तुम्हारे बंदे को लगा, वो तो उधर गया चला, उसको उधर भेज, इधर है, उसको बुलाना इधर, बुलाना उसे इधर।
राजा रे भैया, बुला दिया।
ਆਹ ਨਹੀਂ ਲਾਹੁੰਦੇ, ਲਾਹੁੰਦੇ ਪਏ ਤੇ ਉਹ ਚੱਕੀ ਜਾਂਦੇ। इसको क्यों लगाते हो आप? इसको क्यों लगाते हो? अच्छा, अंदर जानवर के चक्कर में।
जानवर के चक्कर में, नील गाय, जंगली गाय आती है ना वो।
ये तो ऐसे ही है। ਲੰਘ ਜਾਣੀ, ਲਿਆ ਦਾ ਸੀ, ਬਾਕੀ ਚੁੱਕ ਚੁੱਕ ਲਾਂਗੇ। देखते हैं, नहीं तो फिर एक ਪੱਟ ਦੇਂਗੇ और क्या। ਉੱਥੇ ਬੜੇ ਚੱਕਦੇ ਹਨਾ, ਅੱਗੋਂ ਚੁੱਕ ਕੇ ਲਿਆਣੇ। ਕੱਢ ਲੈ, ਕਢਾ ਦੇ, ਕਢਾ ਦੇ ਜਾ। ਇੱਥੇ ਕੱਢ ਦੇ, ਫਿਰ ਅੱਗੇ ਖਿੱਚ ਲਿਆਵਾਂਗੇ। ਆਹ ਇੱਧਰ ਲਾ ਦਈਏ, ਐਂ ਲਾ ਦਾਂਗੇ। ਆ ਪਲਟਾ ਹੀ ਪਿੱਛੇ ਲਾ ਦੀਂ। ਓਏ ਤੇ ਮੇਰੀ ਗੱਲ ਸੁਣ, ਤੂੰ ਸ਼ੀਟ ਮਲ ਲੈਣਾ ਟਾਈਮ ਤੇ, ਤੈਨੂੰ ਕੰਡੇ ਵੱਜਣੇ, ਪਰਾਂ ਖੜੋ ਖੜੋ ਕੇ ਆਇਆ ਕਰ ਓਹਲੇ। ਕੁਛ ਨਹੀਂ ਹੁੰਦਾ। ਉਹੀ ਗੱਲ, ਹੋਰ ਕੀ। ਆਪਾਂ ਜੀ ਸਾਹਮਣੇ ਪਲਾਟ ਕੱਟਣਾ, ਇੱਧਰ ਹੈਗਾ ਜੀ 7 ਕੁ ਵਿੱਘੇ ਥਾਂ ਹੈਗਾ, ਇਹ ਕੱਟਣਾ ਜੀ ਇੱਧਰ ਨੂੰ, ਫਿਰ ਉਸ ਤੋਂ ਬਾਅਦ ਅੱਗੇ ਜਾਵਾਂਗੇ ਹੋਰ। अपना वहाँ रुक जाना जहाँ तुम्हारे पौधे लगे हुए हैं, ठीक है? ਚੱਲ। ਲਿਆ, ਲਿਆ, ਲਿਆ। ਬਸ ਪਿੱਛੇ ਕਰ ਲੈ ਹੁਣ। ਪਿੱਛੇ ਕਰ ਲੈ ਇੱਕ ਵਾਰੀ ਹੋਰ।
नहीं तो वहाँ से डाल दो ना यार।
बस आ गई अब तो, टेंशन मत ले तू, तुम्हारा गेट नहीं उखड़ेगा।
ਤਾਰ ਨੀਚੇ ਕਰ ਦੋ। ਚੱਲ। ਉਹਦਾ ਚੱਕ ਲੈ ਹੋਰ। ਚੱਲ। ਚੱਲ ਆ ਬਸ। ਕੁੰਡਾ ਦੇ ਉੱਤੋਂ ਦੀ ਆਉਂਦੀ ਆ। ਸਾਹਮਣੇ ਵੱਢਣਾ ਆਪਾਂ, ਆਪਾਂ ਦਿਨ ਲਾਉਣੇ ਆ, ਦੋ ਕੁ ਹੋਰ ਆ। ਬਸ ਫਿਰ ਜਾ ਰਹੇ ਜੀ ਕੋਟੇ ਏਰੀਏ 'ਚ। ਤੇ ਫਿਰ ਉਹਦੇ ਬਾਅਦ ਉੱਥੇ ਨਜ਼ਾਰੇ ਲਵਾਂਗੇ। ਹਾਂ।